ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਗਏ ਜੀ ਸਹੌਲੀ। ਸਹੌਲੀ ਆਏ ਆ ਗੇੜਾ ਮਾਰਨ, ਇੱਕ ਹਫ਼ਤੇ ਤੋਂ ਆਏ ਨਹੀਂ ਤੀ, ਦੇਖਣ ਆਇਆ ਝੋਨੇ ਨੂੰ ਪਾਣੀ ਪੂਣੀ ਤੇ ਮੀਂਹ ਪਿਆ ਜਾਂ ਨਹੀਂ, ਕਿੱਦਾਂ ਵੀ ਆ। ਦਿਖਾਉਂਦੇ ਆ ਤੁਹਾਨੂੰ ਝੋਨਾ। ਲਓ ਜੀ ਮਿੱਤਰੋ, ਪਨੀਰੀ ਵਾਲਾ ਕਿਆਰਾ ਵੀ ਆਪਣਾ ਨਿਸਰਿਆ ਆ ਛੱਬੀ ਦਾ, ਕਰੋ ਚੈੱਕ। ਆਹ ਪਲਾਟ ਵੀ ਨਾਲ ਵਾਲਾ ਓਕੇ ਆ ਰਿਪੋਰਟ। ਸਪਰੇਅ ਆਪਾਂ ਇਹਨੂੰ ਇੱਕ ਕਰਤੀ, ਬਾਕੀ ਹੁਣ ਜਿਹੜੀ ਦੂਸਰੀ ਆ ਕਿੰਨੇ ਦਿਨਾਂ ਤੱਕ ਹੁੰਦੀ ਹੈ ਜਾਂ ਕਿੱਦਾਂ ਵੀ ਆ, ਉਹੀ ਗੇੜਾ ਮਾਰਨ ਆਇਆ, ਜੋ ਵੀ ਹਿਸਾਬ ਕਿਤਾਬ ਆ। ਬਾਕੀ ਪਾਣੀ ਪੂਣੀ ਚੈੱਕ ਕਰਾਂਗੇ ਵੀ ਕਿਹੜੇ ਪਲਾਟਾਂ ਨੂੰ ਲੱਗਦਾ ਤੇ ਕਿਹੜੇ ਸਹੀ ਨੇ। ਬਹੁਤ ਦਿਨ ਹੋ ਗਏ ਦੀ ਪਹੁੰਚੇ ਨਹੀਂ। ਫਸਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਲਓ ਤੁਹਾਡੇ ਸਾਹਮਣੇ ਆ। ਦੇਖੋ, ਸਪਰੇਅ ਕਰਿਆ ਹੋਇਆ, ਕਰੀ ਹੋਈ ਸੀ ਨਾ ਖਾਲ ਤੇ, ਪਾਣੀ ਲਾਉਣ ਨਾਲ ਮੋਥਾ ਕਿਤੋਂ ਹੀ ਨਿਕਲਿਆ ਆ। ਦੇਖ ਲਓ, ਕੱਲਾ ਮੋਥਾ, ਹੋਰ ਕੋਈ ਕੱਖ ਨਹੀਂ। ਤੇ ਛਿੱਟਾ ਤਾਂ ਵਧੀਆ ਨਿਕਲ ਰਿਹਾ ਮਿੱਤਰੋ। ਲੋ ਵਧੀਆ ਬੂਰਵਾਰ ਆਇਆ ਵਾ ਤੇ ਹਲੇ ਤਾਜ਼ਾ ਤਾਜ਼ਾ ਹੀ ਨਿਕਲਿਆ। ਦੇਖੋ, ਕਿਸੇ ਕਿਸੇ ਨੂੰ ਤਾਂ ਸਮਝ ਲਓ ਵੀ ਐਦਾਂ ਚੌਲ ਵੀ ਬਣਨ ਲੱਗ ਗਏ ਤੇ ਝੁਕਣ ਜਿਹਾ ਲੱਗ ਗਿਆ ਕੁਛ, ਕੋਈ ਕੋਈ ਛਿੱਟਾ। ਤੇ ਹਲੇ ਆਹ ਪਲਾਟ ਦੇ ਸਿੱਧੇ ਹੀ ਨੇ ਇੱਧਰਲੇ ਦੇ, ਸਾਈਡਾਂ ਸੂਡਾਂ ਵਾਲੇ ਮਾੜੇ ਮੋਟੇ ਝੁਕ ਗਏ। ਤਕਰੀਬਨ ਸਾਰੇ ਖੇਤ ਹੀ ਨਿਸਰੇ ਵੇ ਦੀਂਦੇ ਨੇ ਇੱਧਰਲੇ ਪਾਸੇ ਦੇ। ਤੇ ਪੂਛ ਵਾਲਾ ਪਲਾਟ ਉਹ ਗੁਆਂਢੀਆਂ ਦਾ ਸਾਹਮਣੇ ਵਾਲਾ ਨਹੀਂ ਨਿਸਰਿਆ ਤੇ ਮੂਹਰਲਾ ਤਾਂ ਨਿਸਰਿਆ ਆ। ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਆਪਾਂ ਆਪਣੇ ਪਲਾਟਾਂ 'ਚ ਗੇੜਾ ਮਾਰੀਏ ਇੱਧਰ ਤੇ ਥੱਲਿਓਂ ਕਰੋ ਚੈੱਕ। ਥੱਲਿਓਂ ਤਾਂ ਹਲੇ ਨਰਮੇ ਆ, ਜਾਣੀ ਜੇ ਨਾ ਮੀਂਹ ਮੂੰਹ ਪਿਆ ਤਾਂ ਦੋ ਦਿਨ ਤੱਕ ਜਾਂ ਤਿੰਨ ਦਿਨ ਤੱਕ ਪਾਣੀ ਲਾਉਣਾ ਪਊ।
ਮੀਂਹ ਦਾ ਪਾਣੀ ਆ ਜਾਂ ਮੋਟਰ ਵਾਲਾ ਹੀ ਆ? ਪਈਆਂ ਵੀ ਹੋਣਗੀਆਂ ਥੋੜੀਆਂ ਮੋਟੀਆਂ ਕਣੀਆਂ ਬਾਅਦ ਮੈਂ। ਆਪਣੇ ਜਾਣੀ ਪਿੰਡ ਦੋ ਤਿੰਨ ਦਿਨ ਲਗਾਤਾਰ ਪੈਂਦਾ ਰਿਹਾ। ਉਹੀ ਟਾਈਮ ਸ਼ਾਮ ਦਾ ਟਾਈਮ ਹੈ, ਸੂਰਜ ਦੇਵਤਾ ਫਿਰਦਾ ਹਲੇ। ਮੂਹਰੇ ਆਉਂਦਾ ਪਲਾਟ ਪੰਦਰਾਂ ਸੌ ਨੌ ਦਾ। ਬਾਕੀ ਕੋਈ ਉੱਚਾ ਨੀਵਾਂ ਡੱਕਾ ਤਾਂ ਇਹਦੇ ਵਿੱਚ ਹੈ ਨਹੀਂ ਛੱਬੀ 'ਚ ਤਾਂ। ਇੱਕ ਸਾਰਾ ਕੱਖ ਕੁੱਖ ਵੀ ਨਹੀਂ ਕੋਈ ਦੀਂਹਦਾ ਹੁਣ। ਓਕੇ ਰਿਪੋਰਟ ਪੂਰੀ। ਆ ਗਿਆ ਪਲਾਟ ਮੂਹਰੇ ਪੰਦਰਾਂ ਸੌ ਨੌ ਦਾ। ਇਹ ਵੀ ਵਧੀਆ ਨਿਸਰੀ ਆ, ਦੇਖੋ ਛਿੱਟੇ ਲੱਗੇ ਤਾਂ ਚੁੱਕਣ। ਆਪਾਂ ਚੱਲਦੇ ਹਾਂ ਇੱਧਰ ਨੂੰ, ਤੁਹਾਨੂੰ ਦਿਖਾਉਂਦੇ ਆ ਪੰਦਰਾਂ ਸੌ ਨੌ ਵਾਲਾ ਪਲਾਟ। ਤੇ ਚਿੱਟਾ ਜਿਹੜਾ ਥੋਥਾ ਦਾਣਾ ਨਿਕਲਦਾ ਹੁੰਦਾ, ਉਹ ਵੀ ਛਿੱਟਾ ਕੋਈ ਨਹੀਂ ਹੈਗਾ ਮਿੱਤਰੋ। ਜਿੰਨੇ ਵੀ ਹੈਗੇ ਦੇਖੋ ਤੁਹਾਡੇ ਸਾਹਮਣੇ ਹੀ ਆ, ਸਾਫ ਸੁਥਰਾ ਹੀ ਆ, ਕੋਈ ਇਹ ਨਹੀਂ ਹੈਗਾ ਵੀ ਅੱਗੇ ਵਾਈਟ ਜਿਹੇ ਛਿੱਟੇ ਨਿਕਲਦੇ ਹੁੰਦੇ ਨੇ, ਉਹ ਨਹੀਂ ਹੈਗੇ, ਉਹ ਤੋਂ ਰਹਿਤ ਹੈ।
ਪੰਦਰਾਂ ਸੌ ਨੌ ਆਪਾਂ ਨੂੰ ਐਂ ਲੱਗਦਾ ਵੀ ਇਹ ਪਲਾਟਾਂ ਦੇ ਵਿੱਚ ਘੱਟ ਕਾਮਯਾਬ ਹੈ, ਥੋੜ੍ਹੀ ਜਿਹੀ ਲੱਗਦਾ ਆਪਾਂ ਨੂੰ। ਹਣੀ ਐਤਕੀ ਨਿਸਰੀਆਂ ਇੱਦਾਂ ਨੇ, ਇੱਕ ਸਾਰ ਨਹੀਂ ਨਿਸਰੀ, ਕਹਿਣ ਦਾ ਮਤਲਬ ਦੱਗੀਆਂ ਜਿਹੀਆਂ ਦੱਗੀਆਂ ਜਿਹੀਆਂ ਨਿਸਰੀਆਂ ਨੇ ਇਹਦੀਆਂ। ਦੱਸਿਓ ਜਿਹੜੇ ਜਿਹੜੇ ਵੀਰਾਂ ਨੇ ਲਾਈ ਆ ਵੀ ਤੁਹਾਡੇ ਵੀ ਇੱਦਾਂ ਹੀ ਨਿਸਰੀ ਆ ਜਾਂ ਇੱਕ ਸਾਰ ਨਿਸਰੀ ਆ। ਆਪਣੇ ਜ਼ਰੂਰ ਦੱਗੀਆਂ ਜਿਹੀਆਂ ਨਿਸਰੀਆਂ ਨੇ। ਆ ਦੇਖੋ ਵਿੱਚ ਵਾਲੇ ਬੂਟੇ ਰਹਿੰਦੇ ਨੇ ਤੇ ਵਿੱਚ ਨਿਸਰਿਆ ਏ। ਆ ਗਵਾਂਢੀਆਂ ਵਾਲਾ ਪਲਾਟ ਆ ਸਤੱਤਰ ਦਾ, ਇਹ ਵੀ ਪੂਰਾ ਨਿਸਰਿਆ ਖੜਾ ਤੇ ਟੌਪ ਦਾ ਦੇਖੋ ਜਿਹੜਾ ਚੌਦੇ ਚੌਦਾਂ ਵਿੱਘੇ ਜਗ੍ਹਾ। ਤੇ ਆਹ ਪਲਾਟ ਆਪਣੇ ਵਾਲਾ ਦੇਖੋ, ਆ ਖੂੰਜਾ ਨਿਸਰਿਆ ਨਹੀਂ ਤੇ ਆ ਸਾਹਮਣੇ ਪੂਰੀ ਟੌਪ ਦੀ ਖੜੀ ਆ। ਲੈ ਇਦਾਂ ਨਿਸਰਦੀ ਆ ਇਹ ਪੰਦਰਾਂ ਸੌ ਨੌ। ਹਲੇ ਇਹਦੇ 'ਚ ਤਾਂ ਪਾਣੀ ਵੀ ਖੜਾ। ਦੇਖਦੇ ਆ ਆਪਣਾ ਹੀ ਆ ਜਾਂ ਮੂਹਰੇ ਗਵਾਂਢੀਆਂ ਦਾ ਪਲਾਟ ਸਟਾਰਟ ਹੋ ਜਾਂਦਾ ਵੀ ਉੱਪਰੋਂ ਪਿਆ ਵਾ, ਪਤਾ ਲੱਗ ਜੂਗਾ। ਖੇਤਾਂ 'ਚ ਮਾਰਦੇ ਫਿਰਦੇ ਆ ਗੇੜਾ। ਮਿਹਨਤ ਕਰਨਾ ਆਪਣਾ ਫਰਜ਼ ਆ, ਬਾਕੀ ਦੇਣਾ ਪਰਮਾਤਮਾ ਨੇ ਜਿੱਦਾਂ ਵੀ ਦਾ ਹੈਗਾ। ਸਾਹਮਣੇ ਵਾਲਾ ਪਲਾਟ ਵੱਧ ਨਿਸਰਿਆ ਖੇਤ ਵਾਲਾ, ਆਪਣੇ ਸੜਕ ਵਾਲਾ। ਖੇਤ ਵਾਲਾ ਆ ਗਿਆ, ਸੜਕ ਵਾਲਾ ਪਲਾਟ। ਲਓ ਬਾਕੀ ਦੱਸਿਓ ਵੀ ਠੀਕ ਆ ਫਸਲ, ਕਮਜ਼ੋਰ, ਮਾੜੀ, ਜਿੱਦਾਂ ਵੀ ਹੈਗੀ, ਕਮੈਂਟ ਜ਼ਰੂਰ ਕਰਿਓ। ਇਹ 'ਚ ਤਾਂ ਬਣ ਗਿਆ ਮਿੱਤਰੋ, ਆ ਦੇਖੋ ਦਾਣਾ ਦੁੱਧ ਬਣ ਗਿਆ, ਚੌਲ ਵੀ। ਬਰੀਕ ਜਿਹਾ ਬਣ ਗਿਆ, ਬਰੀਕ ਜਿਹਾ ਹਲੇ। ਇਹਦੇ ਵਿੱਚ ਨਾ ਦੋ ਚਾਰ ਪੰਜ ਕੁ ਪਰਸੈਂਟ ਬੂਟੇ ਵੱਡੇ ਨੇ। ਆ ਦੇਖੋ ਜਿਵੇਂ ਆ ਖੜੇ ਨੇ ਦੋ ਤਿੰਨ ਕੁ ਪੰਦਰਾਂ ਸੌ ਨੌ ਚ, ਨਾਲੇ ਨਵਾਂ ਬੀਜ ਆਪਾਂ ਨੇ ਪਾਇਆ। ਚਲੋ ਰਲ ਜਾਂਦਾ ਵਿੱਚ ਹੁਣ ਝੋਨੇ ਝੋਨੇ ਦਾ ਕੀ ਕਹਿ ਸਕਦੇ ਆ। ਅੱਜ ਸ਼ਾਹਕੋਟੋਂ ਫੋਨ ਆਇਆ ਸੀ ਰਾਜੇ ਬਾਈ ਦਾ, ਕਹਿੰਦਾ ਚੌਦਾਂ ਪੰਦਰਾਂ ਘੰਟੇ ਲਗਾਤਾਰ ਇਹ ਬਾਰਿਸ਼ ਪਈ ਗਈ ਆ ਉੱਥੇ। ਪਰਸੋਂ ਦੀ ਗੱਲ ਆ, ਕਹਿੰਦਾ ਬਹੁਤ ਮੀਂਹ ਪਿਆ ਤੇ ਅੱਜ ਸਪਰੇਅ ਕਰਾਉਂਦਾ ਸੀ ਉਹ ਦਰਿਆ ਦੇ ਲਵੇ। ਬਾਕੀ ਦੇਖੋ ਕੱਦ ਕਾਠ ਝੋਨੇ ਦਾ ਏ ਜੀ, ਕਰੋ ਚੈੱਕ। ਆ ਤਾਂ ਲਾਗੇ ਛਿੱਟੇ ਮੁੜਨ ਪੰਦਰਾਂ ਸੌ ਨੌ ਦੇ, ਦੇਖੋ ਝੁੱਕ ਗਏ ਨਾ। ਇਹ ਦੱਗੀ ਜੀ ਅੱਧੇ ਕੁ ਕਿੱਲੇ ਦੀ ਪਹਿਲਾਂ ਨਿਸਰੀ ਆਈ ਤੀ। ਆ ਦੇਖੋ ਉੱਥੇ ਕੁ ਤੱਕੇ ਆ।
ਪਹੁੰਚ ਗਏ ਆਪਾਂ ਸੱਤ ਵਿੱਘੇ 'ਚ, ਇਹ ਵੀ ਨਿਸਰਿਆ ਹੀ ਤੇ ਇਹਦੇ 'ਚ ਪਾਣੀ ਵੀ ਖੜਾ ਹਲੇ ਮਿੱਤਰੋ। ਆਹ ਲਓ ਦੇਖੋ, ਪਾਣੀ ਖੜਾ ਹੈ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।